ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਾਂਗੇ ਦੁੱਧ ਵਾਲੀਆਂ ਗਾਜਰਾਂ। ਸਭ ਤੋਂ ਪਹਿਲਾਂ ਆਪਾਂ ਸਰ੍ਹੋਂ ਦਾ ਤੇਲ ਪਾਇਆ, ਵਿੱਚ ਜੀਰਾ ਤੇ ਪਿਆਜ਼ ਪਾਏ ਆ ਤੇ ਬਸ, ਹੋਰ ਮੈਂ ਕੁਛ ਨਹੀਂ ਪਾਉਣਾ ਇਹਦੇ ਵਿੱਚ, ਨਾ ਲਸਣ, ਨਾ ਅਦਰਕ ਤੇ ਨਾ ਹੀ ਟਮਾਟਰ। ਸਿਰਫ ਪਿਆਜ਼ ਪਾਉਣੇ ਆ ਤੇ ਜੀਰਾ ਪਾਉਣਾ ਹੈ, ਠੀਕ ਹੈ। ਉਸ ਤੋਂ ਬਾਅਦ ਇਹਦੇ ਵਿੱਚ ਮਸਾਲੇ ਜਿਹੜੇ ਤੁਸੀਂ ਘਰੇ ਖਾਂਦੇ ਹੋ, ਤੁਸੀਂ ਉਹ ਪਾ ਸਕਦੇ ਆ ਆਪਦੇ ਅਕੋਰਡਿੰਗ। ਮੈਂ ਇਹਦੇ ਵਿੱਚ ਨਮਕ, ਮਿਰਚ, ਹਲਦੀ ਤੇ ਥੋੜ੍ਹਾ ਜਿਹਾ ਧਨੀਆ ਪਾਊਡਰ ਤੇ ਗਰਮ ਮਸਾਲਾ ਪਾਇਆ ਹੈ। ਤੇ ਉਸ ਤੋਂ ਬਾਅਦ ਨਾਲ ਹੀ ਆਪਾਂ ਇਹਦੇ ਵਿੱਚ ਗਾਜਰਾਂ ਪਾ ਦੇਣੀਆਂ। ਮਸਾਲੇ ਬਾਹਲੇ ਪਕਾਉਣੇ ਨਹੀਂ ਹੈਗੇ ਗੇ, ਸਾਰਾ ਕੁਛ ਇਕੱਠਾ ਹੀ ਪਾ ਦੇਣਾ ਆਪਾਂ ਨੇ। ਤੇ ਇਹਨੂੰ ਹੁਣ ਢੱਕ ਕੇ ਬਸ ਆਪਾਂ 15 ਮਿੰਟ ਸਿਮ ਗੈਸ 'ਤੇ ਪਕਾਉਣਾ। ਤੁਸੀਂ ਚਾਹੋ ਤਾਂ ਇਹਨੂੰ ਸੀਟੀ ਵੀ ਲਵਾ ਸਕਦੇ ਹੋ, ਇੱਕ ਸੀਟੀ ਵੀ ਬਹੁਤ ਹੁੰਦੀ ਹੈ ਜੇ ਤੁਸੀਂ ਸੀਟੀ ਲਵਾਓਗੇ ਤਾਂ। ਹਲਦੀ ਮੈਂ ਥੋੜ੍ਹੀ ਜਿਹੀ ਬਾਅਦ 'ਚ ਪਾਈ ਸੀਗੀ ਇਹਦੇ 'ਚ। ਤੇ ਬਸ ਇਹਨੂੰ ਢੱਕ ਕੇ ਰੱਖ ਦੇਣਾ, ਹੋਰ ਇਹਨੂੰ ਆਪਾਂ ਕੁਛ ਨਹੀਂ ਕਰਨਾ ਤੇ ਬਹੁਤ ਹੀ ਟੇਸਟੀ ਬਣੂਗੀ। ਆਪਾਂ ਇਹਦੇ ਵਿੱਚ ਆਲੂ ਵੀ ਨਹੀਂ ਪਾਏ, ਸਿਰਫ ਇਕੱਲੀਆਂ ਗਾਜਰਾਂ ਤੋਂ ਹੀ ਬਹੁਤ ਟੇਸਟੀ ਹੈ ਜਿਹੜੀ ਸਬਜ਼ੀ ਬਣ ਕੇ ਤਿਆਰ ਹੋ ਜੂਗੀ। 15 ਤੋਂ 20 ਮਿੰਟ ਬਸ ਤੁਸੀਂ ਇਹਨੂੰ ਪਕਾਉਣਾ ਹੀ ਆ, ਹੋਰ ਕੁਛ ਨਹੀਂ ਕਰਨਾ ਗਾ, ਜੋ ਕਿ ਖਾਣ ਦੇ ਵਿੱਚ ਬਹੁਤ ਹੀ ਟੇਸਟੀ ਬਣਦੀ ਆ। ਜਿਵੇਂ ਆਪਾਂ ਗਰਮੀਆਂ ਦੇ ਵਿੱਚ ਕੱਦੂ ਬਣਾਉਂਦੇ ਹਾਂ ਦੁੱਧ ਵਾਲਾ, ਸੇਮ ਉਸੇ ਤਰ੍ਹਾਂ ਦੀ ਕੋਈ ਰੈਸਪੀ ਆ ਇਹ। ਹੁਣ ਦੇਖੋ, 15 ਮਿੰਟਾਂ ਬਾਅਦ ਆਪਾਂ ਦੇਖਦੇ ਹਾਂ ਗਾਜਰਾਂ ਆਪਣੀਆਂ ਪੱਕ ਚੁੱਕੀਆਂ। ਇਹਦੇ 'ਚ ਅੱਧੀਆਂ ਗਾਜਰਾਂ ਆਪਾਂ ਕੱਢ ਲਵਾਂਗੇ ਤੇ ਅੱਧੀਆਂ 'ਚ ਆਪਾਂ ਪਾਵਾਂਗੇ ਦੁੱਧ। ਮੈਂ ਥੋੜ੍ਹੀ ਜਿਹੀ ਨਾਲ ਮਲਾਈ ਵੀ ਐਡ ਕਰੂੰਗੀ, ਤੇ ਕਿਉਂਕਿ ਆਪਣਾ ਜਿਹੜਾ ਦੁੱਧ ਆ ਉਹ ਮੁੱਲ ਦਾ ਹੁੰਦਾ ਹੈ। ਜੇ ਤੁਹਾਡੇ ਕੋਲ ਘਰ ਦਾ ਹੈ ਤਾਂ ਤੁਸੀਂ ਇਕੱਲਾ ਦੁੱਧ ਵੀ ਪਾ ਸਕਦੇ ਹੋ, ਤੇ ਬਾਕੀ ਜਿਵੇਂ ਵੀ ਤੁਹਾਨੂੰ ਸਹੀ ਲੱਗੇ, ਹੈ ਨਾ। ਤੇ ਬਸ ਇਹ 'ਚੋਂ ਸਬਜ਼ੀ ਮੈਂ ਕੱਢ ਲਈ ਤੇ ਇਹਦੇ ਵਿੱਚ ਐਡ ਕਰਤੀ ਆਪਾਂ ਮਲਾਈ ਤੇ ਥੋੜ੍ਹਾ ਜਿਹਾ ਦੁੱਧ ਪਾ ਕੇ ਬਸ ਇੱਕ ਇਹਨੂੰ ਉਬਾਲਾ ਦਵਾਵਾਂਗੇ ਹੋਰ 2 ਤੋਂ 4 ਮਿੰਟ ਲਈ, ਠੀਕ ਹੈ। ਤੇ ਜਿਹੜੀ ਸਬਜ਼ੀ ਆ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜੂਗੀ। ਇੱਥੇ ਕੈਮਰਾਮੈਨ ਸਾਡਾ ਫਤਿਹ ਸਿੰਘ ਬਣਿਆ ਸੀਗਾ, ਉਹਨੇ ਇੱਧਰ ਉੱਧਰ ਕਰਤਾ ਇਹਨੂੰ, ਤਾਂ ਕਰਕੇ ਦਿਖ ਨਹੀਂ ਰਿਹਾ ਚੰਗੀ ਤਰ੍ਹਾਂ। ਦੇਖੋ, ਆਪਣੀ ਸਬਜ਼ੀ ਆ ਜਿਹੜੀ ਉਹ ਬਣ ਕੇ ਬਿਲਕੁਲ ਤਿਆਰ ਹੋ ਗਈ ਆ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ, please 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 like ਕਰ ਦਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। Thank you, thank you for watching.